ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾ ਰਿਹਾ ਬਾਈ ਜੱਗੀ ਮੈਂਬਰ, ਪਿੰਡ ਧਨਪੁਰੇ ਦਾ ਫਾਰਮ। ਬਾਈ ਜੱਗੀ ਮੈਂਬਰ ਹੈ, ਮੌਜੂਦਾ ਮੈਂਬਰ ਹੈ ਤੇ ਬਾਈ ਦਾ ਫਾਰਮ ਦਿਖਾ ਰਹੇ ਆਪਾਂ। ਤੇ ਬਾਈ ਆਪਣੇ ਕਹਿਣ ਮੁਤਾਬਕ ਮੱਝਾਂ ਖੁੱਲੀਆਂ ਵੀ ਛੱਡਣ ਲੱਗਿਆ, ਮੇਰੇ ਕਹਿਣ ਨਾਲ ਹੀ ਲੱਗਿਆ ਇਹ ਮੱਝਾਂ ਖੁੱਲੀਆਂ ਛੱਡਣ। ਤੇ ਆ ਚੋਬਰ ਹੈ ਬਾਈ ਜੱਗੀ ਦਾ, ਹਨਾ ਬਾਈ? ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਆ ਦੇਖੋ ਬਾਈ ਸਾਰਾ ਫਾਰਮ ਆ, ਦੋ ਬੁੱਲ ਨੇ, ਇੱਕ ਨੀਲੀ ਰਾਵੀ ਦਾ, ਇੱਕ ਮੁਰਰਾ ਦਾ, ਇਹ ਬੰਨ੍ਹ ਕੇ ਰੱਖਦਾ, ਬਾਕੀ ਸਾਰਾ ਫਾਰਮ ਬਾਈ ਖੁੱਲਾ ਰੱਖਦਾ। ਸਾਰੇ ਫਾਰਮ ਦੀਆਂ ਮੱਝਾਂ ਖੁੱਲੀਆਂ ਰਹਿੰਦੀਆਂ ਨੇ। ਤੇ ਇੱਥੇ ਆਪਾਂ ਗੱਲ ਕਰਾਂਗੇ ਫੀਡ ਦੀ। ਇੱਥੇ ਫੈਮਲੀ ਫਾਰਮ ਦੀ ਫੀਡ ਚੱਲਦੀ ਪਈ ਹੈ ਜੀ, ਪੂਰੇ ਫਾਰਮ ਨੂੰ ਫੀਡ ਆਪਾਂ ਹੀ ਦੇ ਰਹੇ ਹਾਂ ਇੱਥੇ। ਤੇ ਇਹ ਫੀਡ ਨਾਲ ਬਈ ਪੈਣ ਨਾਲ ਇਹਨਾਂ ਦੀਆਂ ਮੱਝਾਂ ਦਾ ਦੁੱਧ ਵੀ ਇੰਪਰੂਵ ਹੋਇਆ, ਦੁੱਧ ਵੀ ਵਧਿਆ, ਫੈਂਟ ਵੀ ਵਧੀ। ਤੇ ਆ ਤੁਸੀਂ ਦੇਖ ਸਕਦੇ ਹੋ ਬਈ ਪਾਣੀ ਵਗੈਰਾ ਆਪਣੇ ਆਪ ਪੀ ਲੈਂਦੀਆਂ ਨੇ ਮੱਝਾਂ। ਤੇ ਜਿਹੜੀਆਂ ਔਸਰ ਝੋਟੀਆਂ ਤੁਸੀਂ ਦੇਖ ਰਹੇ ਹੋ ਬਈ, ਬਾਈ ਕੋਲੇ ਕਾਫੀ ਔਸਰ ਝੋਟੀ ਨੇ। ਆ ਦੇਖੋ, ਇੱਕ ਆ ਦੇਖੋ ਬਾਈ, ਚਾਰ ਤਾਂ ਆਹ ਬੈਠੀਆਂ, ਇੱਕ ਪੰਜ, ਇੱਕ ਆ ਛੇ, ਸੱਤ, ਇੱਕ ਆ ਅੱਠ, ਅੱਠ ਝੋਟੀਆਂ ਬਈ ਔਸਰ ਝੋਟੀਆਂ ਨੇ। ਤੇ ਬਈ ਸਾਰੀਆਂ ਗੱਭਣ ਹੋ ਗਈਆਂ, ਉਹ ਇੱਕ ਦੋ ਛੋਟੀ ਕੱਟੀਆਂ ਨੂੰ ਛੱਡ ਕੇ, ਤੇ ਸਾਰੀਆਂ ਝੋਟੀਆਂ ਗੱਭਣ ਹੋ ਗਈਆਂ ਫੀਡ ਪਾਉਣ ਨਾਲ। ਤੇ ਬਾਈ ਪਹਿਲੀ ਪਹਿਲੀ ਵਾਰ ਹੀ ਇਹਨਾਂ ਨੇ ਕਨਸੀਵ ਕਰ ਜਾਣਾ, ਕਿਉਂਕਿ ਵਧੀਆ ਖੁਰਾਕ ਨਾਲ ਹਰੇਕ ਪਸ਼ੂ ਪਹਿਲੀ ਵਾਰ 'ਚ ਹੀ ਕਨਸੀਵ ਕਰ ਜਾਂਦਾ ਹੈ। ਇਕੱਲੇ ਪਾਊਡਰ ਜਾਂ ਪਾਉਣ ਨਾਲ ਕੁਝ ਨਹੀਂ ਹੁੰਦਾ ਹੈਗਾ, ਤੇ ਜੇ ਪ੍ਰੋਪਰ ਫੀਡ ਦਿੱਤੀ ਜਾਵੇ ਬਣਾ ਕੇ, ਉਸ ਨਾਲ ਪਸ਼ੂ ਤੁਹਾਡਾ ਆਪਣੇ ਆਪ ਕਨਸੀਵ ਕਰ ਜੂਗਾ। ਤੇ ਆਪਾਂ ਬਾਈ ਨਾਲ ਵੀ ਗੱਲ ਕਰਾਵਾਂਗੇ, ਜੱਗੀ ਨਾਲ। ਤੇ ਆਹ ਦੇਖੋ ਜੀ, ਸਾਰੀਆਂ ਔਸਰ ਝੋਟੀਆਂ ਬਾਈਆਂ ਦੀਆਂ ਕਨਸੀਵ, ਮਤਲਬ ਕਨਸੀਵ ਵੀ ਨੇੜੇ ਹੀ ਆ ਰਹੇ ਨੇ, ਆਪਾਂ ਇਹਦੇ ਪੀੜੀ ਕਰ ਦਾਂਗੇ ਜਲਦੀ। ਤੇ ਦੁਬਾਰਾ ਬੋਲੀਆਂ ਵੀ ਨਹੀਂ ਹੈਗੀਆਂ, ਤੇ ਫਿਰ ਆਪਾਂ ਮੰਨ ਸਕਦੇ ਹਾਂ ਵੀ ਝੋਟੀਆਂ ਕਨਸੀਵ ਨੇ ਸਾਰੀਆਂ ਇਹ। ਆਹ ਇੱਕ ਦੋ ਛੋਟੀਆਂ ਕੱਟੀਆਂ ਛੱਡ ਦਿਓ। ਬਾਈ ਦੀਆਂ ਮੱਝਾਂ ਦੇਖੋ ਬਾਈ, ਪੂਰੀਆਂ ਟੌਪ ਦੀਆਂ ਮੱਝਾਂ ਨੇ ਬਾਈ ਕੋਲੇ ਤੇ ਚੰਗੇ ਦੁੱਧ ਵਾਲੀਆਂ ਨੇ। ਉਹ ਬੂਰੀ ਮੱਝ ਖੜੀ ਹੈ ਬਾਈ ਕੋਲੇ, ਦੇਖੋ ਜੀ। ਆਹ ਦੋ ਝੋਟੀਆਂ ਬੈਠੀਆਂ ਨੇ, ਔਸਰ ਝੋਟੀਆਂ। ਆਹ ਦੇਖੋ, ਦੋ ਬੈਠੀਆਂ ਨੇ, ਇੱਕ ਉਹ ਪਰਲੇ ਪਾਸੇ ਬੈਠੀ ਹੈ। ਤੇ ਇੱਧਰ ਬੱਚੇ ਵੀ ਬਾਈ ਖੁੱਲੇ ਰੱਖਦਾ। ਇਹ ਸਾਰਾ ਕੁਝ ਆਪਾਂ ਨੇ ਕਰਾਇਆ ਬਾਈ। ਚਾਰ ਦੀ ਸੁਵਿਧਾ ਵੀ ਹੈ, ਗਾਂ ਇੱਕ ਹੀ ਰੱਖੀ ਹੋਈ ਹੈ ਬਾਈ ਕੋਲੇ, ਤੇ ਚਾਰ ਦੀ ਸੁਵਿਧਾ ਵੀ ਹੈ ਬਾਈ ਕੋਲੇ। ਤੇ ਭਰਾ ਖੁੱਲੇ ਰੱਖਦਾ 24 ਘੰਟੇ। ਇਹਦੇ ਨਾਲ ਬੈਨੀਫਿਟ ਬਾਈ, ਖੁੱਲੇ ਰਹਿਣ ਨਾਲ ਵੀ ਬਹੁਤ ਵੱਡਾ ਬੈਨੀਫਿਟ ਹੁੰਦਾ ਹੈ ਪਸ਼ੂਆਂ ਦਾ, ਕਿਉਂਕਿ ਇਹ ਆਪਣੀ ਕਸਰਤ ਕਰ ਲੈਂਦੀਆਂ ਨੇ, ਰੋਜ਼ ਦੀ ਐਕਸਰਸਾਈਜ਼ ਹੋ ਜਾਂਦੀ ਹੈ ਇਹਨਾਂ ਦੀ ਖੁੱਲੇ ਰਹਿਣ ਨਾਲ। ਤੇ ਇੱਕ ਇਹ ਇਕੱਠੀਆਂ ਦੇਖੋ, ਇੱਕ ਜੁੱਟ ਹੋ ਗਿਆ ਹੁਣ ਇਹਨਾਂ ਦਾ, ਇੱਕ ਦੂਜੇ ਨੂੰ ਮਾਰਦੀਆਂ ਨਹੀਂ ਹੈਗੀਆਂ, ਥੋੜਾ ਜਿਹਾ ਵਿਹਾਰ ਕਰਦੀਆਂ ਨੇ ਥੋੜੇ ਜਿਹੇ ਦਿਨ ਖੁੱਲੀ ਛੱਡਣ ਤੋਂ ਬਾਅਦ, ਫਿਰ ਇਹਨਾਂ ਦਾ ਨਾ ਇਹ ਸਿੰਗ ਫਸਾਣ, ਨਾ ਕੋਈ ਹੋਰ ਦਿੱਕਤ। ਤੇ ਹੁਣ ਤੁਹਾਨੂੰ ਫੀਡ ਦਿਖਾਈ ਆਪਾਂ। ਆਹ ਦੇਖੋ ਬਈ, ਬੋਰੀਆਂ ਤੇ ਬੋਰੀਆਂ ਪਈਆਂ ਨੇ ਖਾਲੀ ਹੋਈਆਂ, ਗੱਟੇ ਤੇ ਗੱਟੇ ਚੜੇ। ਆ ਤੁਸੀਂ ਦੇਖ ਸਕਦੇ ਹੋ, ਹੀਫਰ ਫੀਡ ਤੇ ਕਰੀਨਾ ਫੀਡ ਇੱਥੇ ਇਸ ਫਾਰਮ ਤੇ ਚੱਲਦੀ ਪਈ ਹੈ। ਤੇ ਆਹ ਗਰੋਵਰ ਵੀ ਚੱਲਦੀ ਪਈ ਹੈ ਛੋਟੀਆਂ ਕੱਟੀਆਂ ਵਾਸਤੇ, ਛੋਟੇ ਬੱਚਿਆਂ ਵਾਸਤੇ। ਐਵੇਂ ਨਹੀਂ ਵੀ ਇੱਕ ਦੋ ਬੋਰੀ ਆਪਾਂ ਦਿਖਾ ਦਈਏ। ਪੂਰੀ ਪਿਛਲੇ 3-4 ਮਹੀਨਿਆਂ ਤੋਂ ਬਾਈ ਆਪਣੀ ਫੀਡ ਵਰਤ ਰਿਹਾ।
ਆਹ ਦੇਖ ਸਕਦੇ ਹੋ ਤੁਸੀਂ, ਕਰੀਨਾ ਫੀਡ ਹੈ ਤੇ ਆਹ ਗਰੋਵਰ ਫੀਡ ਆ ਗਈ ਤੇ ਇੱਧਰ ਆ ਗਈ ਹੀਫਰ। ਇਸ ਫੀਡ ਦੀ ਬਦੌਲਤ ਸਾਰੇ ਪਸ਼ੂ ਬਾਈ ਦੇ ਅੱਜ ਔਸਰ ਝੋਟੀਆਂ ਦੀਆਂ ਦਾੜ ਦਾੜ ਗੱਭਣ ਖੜ੍ਹ ਗਈਆਂ। ਲਾ ਲਓ ਜੀ, ਜਰਕ ਤੇ ਨੇ ਕਨਸੀਵ ਕਰ ਗਈਆਂ, ਪਹਿਲੀ ਵਾਰ 'ਚ ਹੀ ਝੋਟੀਆਂ ਨੇ ਬੱਚਾ ਕਨਸੀਵ ਕਰ ਲੈਣਾ। ਜਿਹੜੀ ਆਪਣੀ ਆਹ ਹੀਫਰ ਫੀਡ ਹੈ ਤੇ ਬਈ ਇਹਦੇ ਤਾਂ ਮੈਂ ਪੂਰੀ ਮੋਹਰ ਲਾਨਾ ਤੇ ਪੂਰੀ ਗਰੰਟੀ ਦਿੰਦਾ ਆਪਣੇ ਵੱਲੋਂ। ਇਸ ਫੀਡ ਨਾਲ ਬਾਈ ਕਦੇ ਵੀ ਤੁਹਾਡੀ ਔਸਰ ਝੋਟੀ ਮਤਲਬ ਕਦੇ ਵੀ ਖਾਲੀ ਨਹੀਂ ਰਹਿ ਸਕਦੀ ਹੈਗੀ, ਅਗਰ ਆਪਾਂ ਪ੍ਰੋਪਰ ਫੀਡ ਪਾਈਏ। ਤੇ ਇੱਕ ਆਹ ਗਰੋਵਰ ਫੀਡ ਹੈ ਬਾਈ, ਇਸ ਗਰੋਵਰ ਫੀਡ ਨਾਲ ਵੀ ਮਤਲਬ ਬੱਚਿਆਂ ਦੀ ਬਹੁਤ ਸੋਹਣੀ ਗਰੋਥ ਹੁੰਦੀ ਹੈ। 300-400 ਗ੍ਰਾਮ ਡੇਲੀ ਵਜ਼ਨ ਅਪ ਹੁੰਦਾ ਹੈ। ਤੇ ਜਿੱਥੇ ਬੱਚਿਆਂ ਨੇ ਆਹ ਫੀਡ ਖਾ ਲਈ, ਗਰੋਵਰ, ਹੀਫਰ, ਕਾਫ ਸਟਾਰਟਰ ਫੀਡ ਖਾ ਲਈ, ਉਹ ਬੱਚੇ 15-16 ਮਹੀਨਿਆਂ ਦੇ ਤੁਹਾਡੇ ਹੀਟ 'ਚ ਆ ਜਾਣਗੇ ਤੇ ਪਹਿਲੀ ਵਾਰ ਹੀ ਕਨਸੀਵ ਕਰਨਗੇ। ਮੈਨੇ ਬਹੁਤ ਰਿਜ਼ਲਟ ਲਏ ਨੇ ਇਸ ਹੀਫਰ ਫੀਡ ਦੇ। ਜਿੱਥੇ ਵੀ ਇਹ ਹੀਫਰ ਫੀਡ ਪੈ ਗਈ, ਮਜਾਲ ਹੈ, ਮਤਲਬ ਵੀ ਮੈਂ ਪੂਰੀ ਗਰੰਟੀ ਦਿੰਦਾ ਵੀ ਝੋਟੀ ਤੁਹਾਡੀ ਕਦੇ ਵੀ ਖਾਲੀ ਨਹੀਂ ਰਹਿ ਸਕਦੀ ਹੈਗੀ। ਲਓ ਜੀ, ਆਹ ਫਾਰਮ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਠੰਡ ਦਾ ਟਾਈਮ ਹੈ ਬਾਈ, ਨਵਾਈ ਧਵਾਈ ਤੁਹਾਨੂੰ ਪਤਾ ਹੈ ਘੱਟ ਹੁੰਦੀ ਹੈ, ਪਰ ਆਹ ਝੋਟੀਆਂ ਦਾ ਰੰਗ, ਸ਼ਾਈਨਿੰਗ, ਬੋਡੀ ਬਣਤਰ ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ, ਪੂਰੀ ਕਮਾਲ ਦੀ ਹੈ। ਆਪਾਂ ਅੰਦਰ ਚੱਲੀਏ, ਥੋੜ੍ਹਾ ਜਿਹਾ ਡਰਦੀਆਂ ਨੇ ਆਪਣੇ ਤੋਂ। ਹਾਂ, ਤੁਸੀਂ ਦੇਖ ਸਕਦੇ ਹੋ ਬਾਈ, ਡਰਦੀਆਂ ਜ਼ਰੂਰ ਨੇ ਕਿਉਂਕਿ ਆਪਾਂ ਪ੍ਰੈਕਟਿਸ ਕਰਦੇ ਹਾਂ। ਇਹ ਆ ਦੇਖੋ, ਸਾਰੀਆਂ ਝੋਟੀਆਂ ਡਰਦੀਆਂ ਨੇ ਤੇ ਰੰਗ ਰੂਪ ਦੇਖੋ ਬਾਈ। ਖੁੱਲ੍ਹੇ ਰਹਿਣ ਨਾਲ ਵੀ ਬਾਈ ਬਹੁਤ ਫਰਕ ਪੈਂਦਾ, ਪਰ ਜਿਹੜੀ ਅਸਲੀ ਖੁਰਾਕ ਹੈ ਬਾਈ, ਖੁਰਾਕ ਹੀ ਇਲਾਜ ਹੈ। ਬਾਹਲੀਆਂ ਚੱਕਰਾਂ 'ਚ ਨਾ ਪਿਆ ਕਰੋ ਭਰਾਵੋ, ਖੁਰਾਕ ਹੀ ਦਿਆ ਕਰੋ ਪਸ਼ੂਆਂ ਨੂੰ। ਤੇ ਭਰਾ ਨਾਲ ਵੀ ਆਪਾਂ ਕਰਾਵਾਂਗੇ ਗੱਲ। ਹਾਂਜੀ ਬਾਈ, ਸੁਣੋ ਆਪਣੇ ਫਾਰਮ ਦੇ ਜ਼ਬਾਨੀ। ਹਾਂ ਬਾਈ, ਕੀ ਕਹਿਣਾ ਚਾਹੋਗੇ ਮੈਂਬਰ ਸਾਹਿਬ?
ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਹਿਲਾਂ ਜਿਹੜੇ ਲੋਕ ਦੇਖ ਰਹੇ ਨੇ।
ਹਾਂਜੀ।
ਵੀਰੇ, ਆਪਾਂ ਤੁਹਾਨੂੰ ਸਹੀ ਹਕੀਕਤ ਦੱਸਾਂਗੇ ਜਿਹੜੀ ਹੈਗੀ ਅੱਜ ਦੇ ਟਾਈਮ। ਆਪਣੇ ਆਹ ਪਸ਼ੂ ਨੇ ਤੁਹਾਡੇ ਸਾਰੇ ਸਾਹਮਣੇ ਖੜ੍ਹੇ ਨੇ, ਸਾਰੇ ਪਸ਼ੂ ਦੇਖ ਲਏ ਨਾ।
ਹਾਂ ਹਾਂ।
ਇੱਕ ਆਪਾਂ ਝੋਟੀਆਂ ਵਾਲੀ ਫੀਡ ਵਰਤ ਰਹੇ ਸਪੈਸ਼ਲ, ਇੱਕ ਮੱਝਾਂ ਵਾਲੀ ਦੁੱਧ ਵਾਲੀ।
ਠੀਕ ਹੈ ਜੀ।
ਜਿਹੜੀ ਦੁੱਧ ਵਾਲੀ ਵਰਤਦੇ ਉਹਦੇ ਨਾਲ ਫੈਟ ਵੀ ਬਹੁਤ ਵਧੀਆ ਆਉਂਦੀ ਹੈ ਤੇ ਦੁੱਧ ਦਾ ਰਿਜ਼ਲਟ ਵੀ ਪੂਰਾ ਟੌਪ ਦਾ ਹੈ।
ਠੀਕ ਹੈ ਜੀ।
ਤੇ ਜਿਹੜੇ ਝੋਟੀਆਂ ਨੂੰ ਆਪਾਂ ਨੇ ਕੋਈ ਐਕਸਟਰਾ ਪਾਊਡਰ ਵਗੈਰਾ ਨਹੀਂ ਪਾਇਆ।
ਠੀਕ ਹੈ।
ਜਿਹੜੇ ਤੇ ਸਾਰੀਆਂ ਝੋਟੀਆਂ ਨੇ ਆਪਣੀਆਂ, 6-7 ਨੇ ਆਪਣੇ ਕੋਲ ਝੋਟੀਆਂ, ਸਾਰੀਆਂ ਗੱਭਣ ਹੋ ਗਈਆਂ।
ਠੀਕ ਹੈ ਜੀ।
ਤੇ ਮੈਨੂੰ ਲੱਗਦਾ ਵੀ ਸਾਰੀਆਂ ਲਗਭਗ ਰਹਿ ਹੀ ਗਈਆਂ ਹੋਣੀਆਂ। ਇਹਨਾਂ ਨੂੰ ਅੱਜ 40 40, 45 45 ਦਿਨ ਹੋ ਗਏ ਗੱਭਣ ਹੋਈਆਂ ਨੂੰ।
ਹਾਂ, ਠੀਕ ਹੈ ਜੀ।
ਬਾਕੀ 3 ਮਹੀਨੇ ਤੋਂ ਸਾਰਾ ਰਿਜ਼ਲਟ ਆ ਜੂ ਸਾਹਮਣੇ।
ਹਾਂ।
ਕੋਈ ਅੱਜ ਤੱਕ ਦੁਬਾਰੇ ਕਿਸੇ ਨੇ ਤਾਰ ਜਾਂ ਕੁਛ ਨਹੀਂ ਦਿੱਤੀ।
ਫੀਡ ਕਿੰਨੇ ਟਾਈਮ ਤੋਂ ਵਰਤ ਰਹੇ ਹੋ ਤੁਸੀਂ?
ਫੀਡ ਦਾ ਆਪਾਂ ਨੂੰ 3 ਕੁ ਮਹੀਨੇ ਹੋ ਗਏ ਲਗਭਗ ਵਰਤਦੇ ਵੀਰੇ।
3 ਮਹੀਨੇ ਹੋ ਗਏ ਵਰਤੇ ਨੂੰ।
ਹਾਂ।
ਠੀਕ ਹੈ। ਕਿ ਫੀਡ ਦਾ ਕੀ ਨਾਮ ਹੈ?
ਫੀਡ ਦਾ ਨਾਮ ਤਾਂ ਮੈਨੂੰ ਵੀ ਨਹੀਂ ਪਤਾ ਵੈਸੇ।
ਫੈਮਲੀ ਫਾਰਮ।
ਫੈਮਲੀ ਫਾਰਮ, ਹਾਂ।
ਹਾਂ, ਫੈਮਲੀ ਫਾਰਮ ਫੀਡ ਹੈ ਬਾਈ।
ਹਾਂ।
ਇਹ ਫੀਡ ਲੈਣ ਲਈ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਹੈ 9803801450। ਤੇ ਧੰਨਵਾਦ ਜੀ ਮੈਂਬਰ ਸਾਹਿਬ।
ਧੰਨਵਾਦ ਜੀ ਤੁਹਾਨੂੰ।
ਹਾਂ, ਹਾਂਜੀ, ਧੰਨਵਾਦ ਜੀ ਸਾਰਿਆਂ ਦਾ।